ਆਓ ਅੱਜ ਆਪਾਂ Gurbani ਦੇ ਫਲਸਫੇ ਨੂੰ ਜਾਣਦੇ ਹਾਂ, ਭਾਵ Gurbani ਦਾ ਟੀਚਾ ਕੀ ਹੈ, ਕੀ ਸਿੱਖਣ ਨੂੰ ਮਿਲਦਾ ਹੈ, ਆਪਾਂ ਉਸ ਚੀਜ਼ ਬਾਰੇ ਅੱਜ ਜਾਣਕਾਰੀ ਲੈਂਦੇ ਹਾਂ ਜੀ। ਜਪੁ ਜੀ ਸਾਹਿਬ ਦੇ ਵਿੱਚ ਅਤੇ Gurbani ਦੇ ਵਿੱਚ, ਜੋ ਕਿ Guru Granth Sahib Ji ਵਿੱਚ ਹੈ ਜੀ, ਇਹ ਬੜਾ ਹੀ ਸਾਫ਼ ਗੁਰੂ ਮਹਾਰਾਜ ਨੇ ਕਿਹਾ ਹੈ ਕਿ ਸਾਨੂੰ ਸੱਚ ਦੀ, ਭਾਵ ਸ਼ਬਦ ਦੀ, ਜੋ Gurbani ਦੇ ਵਿੱਚ ਹੈ, ਉਸ ਦੀ ਵਿਚਾਰ ਕਰਨੀ ਹੈ ਜੀ ਅਤੇ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨਾ ਹੈ ਜੀ। ਹਾਂਜੀ, ਬਿਲਕੁਲ ਜੀ, ਪਾਠ ਪੜ੍ਹਨਾ ਜੋ ਹੈ ਜੀ ਇਹ ਪਹਿਲਾ ਕਦਮ ਹੈ। ਫਿਰ ਪੜ੍ਹਨ ਤੋਂ ਬਾਅਦ ਜੋ ਪੜ੍ਹਿਆ ਹੈ ਉਸ ਨੂੰ ਸਮਝਣਾ ਹੈ ਜੀ ਅਤੇ ਸਮਝਣ ਤੋਂ ਬਾਅਦ ਉਸ ਨੂੰ ਅਮਲ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਢਾਲਣਾ ਹੈ ਜੀ। Gurbani ਦੀ ਸਹੀ ਸੋਝੀ ਜਿਹੜੀ ਹੈ, Gurbani ਦਾ ਜੋ ਅਸਲ ਮਕਸਦ ਉਹ ਇਹੀ ਹੈ ਕਿ Gurbani ਦੇ ਸ਼ਬਦਾਂ ਨੂੰ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਢਾਲ, ਭਾਵ ਉਹਨਾਂ 'ਤੇ ਅਮਲ ਕਰ। ਇਹ ਗੱਲ ਬੜੇ ਹੀ ਅਫਸੋਸ ਦੇ ਨਾਲ ਕਹਿਣੀ ਪੈਂਦੀ ਹੈ ਜੀ ਕਿ Gurbani ਦਾ ਪਾਠ ਤਾਂ ਬਹੁਤ ਸਿੱਖ ਪਿਆਰੇ ਕਰਦੇ ਹਨ, ਪਰ ਉਹਨਾਂ ਵਿੱਚੋਂ ਕੋਈ ਵਿਰਲਾ ਹੀ ਹੈ ਜੀ ਜੋ ਉਸ ਪਾਠ ਨੂੰ ਸਮਝਦਾ ਹੈ ਜਾਂ ਉਸ ਦੀ ਵਿਚਾਰ ਕਰਦਾ ਹੈ। ਕਿਉਂਕਿ ਬਾਣੀ ਤਾਂ ਰੋਜ਼ ਪੜ੍ਹ ਰਹੇ ਹਾਂ ਰੱਟੇ ਲਾ ਕੇ ਜੀ, ਪਰ ਕਿਸੇ ਕਿਸੇ ਨੂੰ ਹੀ ਜੋ ਪੜ੍ਹਿਆ ਹੈ ਉਹ ਸਮਝ ਆਉਂਦਾ ਹੈ ਜੀ। ਕਈ ਵਾਰ ਕੀ ਹੁੰਦਾ ਹੈ ਕਿ ਜੋ ਆਪਾਂ ਪਾਠ ਕਰਦੇ ਹਾਂ ਜੀ, ਇਹ ਇੱਕ ਰਸਮ ਜਾਂ ਇੱਕ ਫਰਜ਼ ਸਮਝ ਕੇ ਕੀਤਾ ਜਾਂਦਾ ਹੈ ਕਿ ਮੈਂ ਅੰਮ੍ਰਿਤ ਛਕ ਲਿਆ ਹੈ, ਮੈਂ ਪੰਜ ਬਾਣੀਆਂ ਦਾ ਪਾਠ ਕਰਨਾ ਹੈ ਜੀ, ਅਤੇ ਉਹ ਤੇਜ਼ੀ ਤੇਜ਼ੀ ਨਾਲ ਰੱਟੇ ਲਾ ਕੇ ਪਾਠ ਕਰ ਲੈਂਦੇ ਹਨ, ਉਹਨਾਂ ਬਿਨਾਂ ਸਮਝੇ ਤੋਂ, ਸਿਰਫ ਯਾਦ ਕਰਕੇ ਅਤੇ ਸ਼ਬਦਾਂ ਦਾ ਉਚਾਰਨ ਕਰਕੇ ਉਹ ਪਾਠ ਕਰਦੇ ਹਨ ਜੀ। ਇਹ ਦਰਅਸਲ ਗੁਰੂ ਸਾਹਿਬ ਦੀ ਮਰਿਆਦਾ ਨਹੀਂ ਹੈ ਜੀ। Guru Nanak ਦੇਵ ਜੀ ਮਹਾਰਾਜ ਬਾਣੀ ਪੜ੍ਹਨ ਦੀ ਥਾਂ 'ਤੇ ਬਾਣੀ ਨੂੰ ਵਿਚਾਰਨ ਅਤੇ ਸਮਝਣ ਵਿੱਚ ਜ਼ਿਆਦਾ ਯਕੀਨ ਕਰਦੇ ਹਨ। ਇਹ ਜਪੁ ਜੀ ਸਾਹਿਬ ਵਿੱਚ ਬਹੁਤ ਵਾਰ ਆਇਆ ਜੀ, ਆਪਾਂ ਇਸ 'ਤੇ ਕਾਫੀ ਜ਼ੋਰ ਦੇਵਾਂਗੇ ਜੀ। ਆਓ ਪਹਿਲੀ ਐਗਜ਼ਾਮਪਲ ਦੇਖਦੇ ਹਾਂ ਜੀ, Guru Nanak ਦੇਵ ਜੀ ਨੇ Gurbani ਵਿੱਚ ਇਸ ਬਾਰੇ ਕੀ ਕਿਹਾ ਹੈ ਜੀ। ਗੁਰੂ ਮਹਾਰਾਜ ਕਹਿੰਦੇ ਨੇ ਜੀ, ਗਾਵੀਐ ਸੁਣੀਐ ਮਨ ਰਖੀਏ ਭਾਉ, ਭਾਵ Gurbani ਨੂੰ ਗਾਓ। ਪਹਿਲਾਂ Gurbani ਨੂੰ ਗਾਉਣਾ ਚਾਹੀਦਾ ਜੀ, ਉਸ ਨੂੰ ਪਿਆਰ ਦੇ ਨਾਲ ਗਾਓ। ਜੇ ਅਸੀਂ ਪਿਆਰ ਦੇ ਨਾਲ ਗਾਵਾਂਗੇ ਜੀ, ਫਿਰ ਹੀ ਉਸ ਨੂੰ ਆਪਾਂ ਕੰਨਾਂ ਦੇ ਨਾਲ ਸੁਣਾਂਗੇ, ਭਾਵ ਉਸ ਦੇ ਅਰਥ ਨੂੰ ਸਮਝਾਂਗੇ। ਉਸ ਦੇ ਅਰਥ ਨੂੰ ਸਮਝਣ ਤੋਂ ਬਾਅਦ ਹੀ ਅਸੀਂ ਆਪਣੇ ਮਨ ਵਿੱਚ ਰੱਖ ਕੇ ਉਸ ਦੇ ਉੱਪਰ ਅਮਲ ਕਰ ਸਕਾਂਗੇ ਜੀ। ਜੇ ਅਸੀਂ ਬਾਣੀ ਨੂੰ ਪੜ੍ਹਾਂਗੇ ਹੀ ਨਹੀਂ, ਜੇ ਅਸੀਂ ਉਸ ਸ਼ਬਦ ਨੂੰ ਸੁਣਾਂਗੇ ਹੀ ਨਹੀਂ, ਸਮਝਾਂਗੇ ਨਹੀਂ, ਤਾਂ ਫਿਰ ਉਸ 'ਤੇ ਅਮਲ ਕਰਨਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ ਜੀ।
ਦੂਸਰੀ ਉਦਾਹਰਨ ਮਹਾਰਾਜ ਦਿੰਦੇ ਹਨ ਜੀ। ਮਹਾਰਾਜ ਕਹਿੰਦੇ ਹਨ, ਪੜ੍ਹ ਪੜ੍ਹ ਗੱਦੀ ਗੱਡੀ ਲੱਦੀਐ ਹੈ, ਪੜ੍ਹ ਪੜ੍ਹ ਭਰੀਐ ਸਾਥ। ਭਾਵ ਬਹੁਤ ਹੀ ਸਾਰੇ ਲੋਕ Gurbani ਪੜ੍ਹਦੇ ਨੇ ਜੀ। ਪਹਿਲਾਂ Gurbani ਤੋਂ ਪਹਿਲਾਂ ਲੋਕੀ ਪਾਠ ਪੂਜਾ ਕਰਦੇ ਹੁੰਦੇ ਸਨ ਜੀ। ਪੋਥੀਆਂ ਬਹੁਤ ਯਾਦ ਰਹਿੰਦੀਆਂ ਨੇ ਜੀ। ਅਸੀਂ ਕਹਿੰਦੇ ਹਾਂ ਸਾਨੂੰ ਪੰਜ ਬਾਣੀਆਂ ਕੰਠ ਨੇ, ਸਾਨੂੰ ਅੱਧਾ Guru Granth ਸਾਹਿਬ ਯਾਦ ਹੈ ਜੀ। ਅਤੇ ਮਹਾਰਾਜ ਕਹਿੰਦੇ ਨੇ ਇਹ ਸਭ ਕੁਛ ਕਰਨ ਤੋਂ ਬਾਅਦ ਵੀ ਉਹਨਾਂ ਦੇ ਜੀਵਨ ਵਿੱਚ ਕੋਈ ਬਦਲਾਅ ਨਹੀਂ ਆਇਆ, ਕਿਉਂਕਿ ਬਿਨਾਂ ਸਮਝੇ ਪੜ੍ਹਨ ਦਾ ਕੋਈ ਜ਼ਿਆਦਾ ਫਲ ਨਹੀਂ ਹੈ ਜੀ। ਹਾਂਜੀ, ਪੜ੍ਹਨਾ ਜ਼ਰੂਰ ਚਾਹੀਦਾ ਹੈ ਜੀ, ਪੜ੍ਹੋ। ਜਦੋਂ ਸਾਨੂੰ ਉਚਾਰਨ ਕਰਨਾ ਆ ਗਿਆ, ਜੋ ਅਗਲਾ ਪੜ੍ਹਨ ਤੋਂ ਬਾਅਦ ਜਿਹੜਾ ਸਟੈਪ ਹੈ ਉਹ ਹੈ ਜੀ ਸਮਝਣ ਦਾ। ਪੜ੍ਹਨ ਦਾ ਫਲ ਹੈ ਜੀ, ਕਿਉਂਕਿ ਜੇ ਪੜ੍ਹਾਂਗੇ ਨਹੀਂ ਫਿਰ ਸਾਨੂੰ ਸਮਝ ਨਹੀਂ ਆਵਾਂਗੀ ਜੀ। ਇਸ ਲਈ ਕੋਈ ਕੋਸ਼ਿਸ਼ ਇਹ ਕਰਨੀ ਹੈ ਕਿ ਪੜ੍ਹਨ ਤੋਂ ਬਾਅਦ ਅਸੀਂ ਉਸਨੂੰ ਸਮਝੀਏ ਅਤੇ ਸਮਝਣ ਤੋਂ ਬਾਅਦ ਉਸਨੂੰ ਆਪਣੀ ਜ਼ਿੰਦਗੀ ਦੇ ਵਿੱਚ ਢਾਲਣ ਦੀ ਕੋਸ਼ਿਸ਼ ਕਰੀਏ ਜੀ।